ਸਤਿ ਸ਼੍ਰੀ ਅਕਾਲ ਜੀ। ਅੰਬ ਦਾ ਸੀਜ਼ਨ ਚੱਲ ਰਿਹਾ ਔਰ ਆਮ ਸ਼ੋਰ ਹਰ ਘਰ ਦੇ ਵਿੱਚ ਅੰਬ ਇਸ ਟਾਈਮ ਜਿਹੜੇ ਮੌਜੂਦ ਹੁੰਦੇ ਆ। ਸੋ ਇੱਥੇ ਆਪਾਂ ਡੇਢ ਕਿਲੋ ਅੰਬ ਲੈ ਰਹੇ ਹਾਂ। ਛਿਲਕੇ ਉਤਾਰ ਕੇ ਇਹਦਾ ਸਾਰਾ ਜਿਹੜਾ ਗੂਦਾ ਹੈਗਾ, ਉਹਨੂੰ ਆਪਾਂ ਮਿਕਸੀ ਦੇ ਵਿੱਚ ਪੀਸ ਲਵਾਂਗੇ। ਹੁਣ ਡੇਢ ਕਿਲੋ ਅੰਬ ਦੇ ਵਿੱਚ ਇੱਕ ਕੌਲੀ ਤੋਂ ਵੀ ਘੱਟ ਆਪਾਂ ਇੱਥੇ ਲੈਣੀ ਹੈ ਜੀ ਚੀਨੀ, ਔਰ ਸਲੋ ਫਲੇਮ ਤੇ ਆਪਾਂ ਇਹਨੂੰ ਪੰਜ ਤੋਂ ਸੱਤ ਮਿੰਟ ਦੇ ਲਈ ਕੁੱਕ ਕਰ ਲਵਾਂਗੇ। ਕਵਰ ਕਰਕੇ ਕਰਾਂਗੇ ਕਿਉਂਕਿ ਇਹਦੇ ਛਿੱਟੇ ਜਿਹੜੇ ਬਹੁਤ ਜ਼ਿਆਦਾ ਉੱਡਦੇ ਆ। ਪੰਜ ਤੋਂ ਸੱਤ ਮਿੰਟ ਕੁੱਕ ਕਰਨ ਤੋਂ ਬਾਅਦ ਇਹਦੇ ਵਿੱਚ ਇੱਕ ਤੋਂ ਡੇਢ ਆਪਾਂ ਨਿੰਬੂ ਦਾ ਰਸ ਉਹਨੂੰ ਪਾ ਦੇਵਾਂਗੇ, ਔਰ ਅਗੇਨ ਹੁਣ ਆਪਾਂ ਉਦੋਂ ਤੱਕ ਇਹਨੂੰ ਕੁੱਕ ਕਰਨਾ ਜਦੋਂ ਤੱਕ ਜੇ ਸਾਡਾ ਜਿਹੜਾ ਮਿਕਸਚਰ ਹੈਗਾ, ਪੂਰਾ ਪਲਪ ਹੈਗਾ, ਉਹ ਥਿਕ ਨਾ ਹੋ ਜਾਏ। ਤੁਸੀਂ ਦੇਖ ਰਹੇ ਹੋ ਇੱਕ ਤਾਰ ਦੀ ਜਿਹਨੂੰ ਕਹਿੰਦੇ ਨਾ ਚਾਸਨੀ ਬਣਦੀ ਹੈ, ਉਹ ਇੱਕ ਤਾਰ ਦੀ ਸਾਨੂੰ ਇੱਥੇ ਚਾਹੀਦੀ ਹੈ। ਅੰਬ ਦੀ ਕੰਸਿਸਟੈਂਸੀ ਇਸ ਤਰੀਕੇ ਦੀ ਹੋ ਜਾਏ, ਬਿਲਕੁਲ ਸੰਘਣਾ ਹੋ ਜਾਏ। ਹੁਣ ਇੱਥੇ ਥਾਲੀ ਦੇ ਵਿੱਚ ਆਪਾਂ ਥੋੜਾ ਸਾਰਾ ਘਿਓ ਲਗਾ ਕੇ ਉਹਨੂੰ ਗਰੀਸ ਕਰ ਲਿਆ, ਤੁਸੀਂ ਉਹਨੂੰ ਤੇਲ ਵੀ ਲਗਾ ਸਕਦੇ ਹੋ, ਔਰ ਸਾਰੇ ਅੰਬ ਦੇ ਗੁੱਦੇ ਨੂੰ ਆਪਾਂ ਇਸ ਤਰੀਕੇ ਨਾਲ ਫੈਲਾ ਦੇਣਾ ਹੈ। ਬਹੁਤ ਮੋਟੀ ਲੇਅਰ ਨਹੀਂ ਲਗਾਵਾਂਗੇ, ਨਹੀਂ ਤਾਂ ਸੁੱਕਣ ਦੇ ਵਿੱਚ ਜ਼ਿਆਦਾ ਟਾਈਮ ਲੱਗੇਗਾ। ਇਹਨੂੰ ਕਵਰ ਕਰਕੇ ਆਪਾਂ ਦੋ ਦਿਨ ਦੇ ਲਈ ਸੁਕਾ ਦਿੱਤਾ। ਪੱਖੇ ਥੱਲੇ ਵੀ ਮੈਂ ਰੱਖਿਆ ਸੀ ਔਰ ਨਾਲ ਦੇ ਨਾਲ ਅੱਧੇ ਘੰਟੇ ਦੀ ਧੁੱਪ, ਕਿਉਂਕਿ ਬਰਸਾਤ ਦਾ ਸੀਜ਼ਨ ਚੱਲ ਰਿਹਾ, ਧੁੱਪ ਇੰਨੀ ਜ਼ਿਆਦਾ ਨਹੀਂ ਸੀ, ਸੋ ਘਰ ਦੇ ਅੰਦਰ ਹੀ ਮੈਂ ਇਹਨੂੰ ਕਵਰ ਕਰਕੇ ਸੁਕਾਇਆ। ਦੋ ਦਿਨ ਦੇ ਬਾਅਦ ਤੁਸੀਂ ਦੇਖ ਰਹੇ ਹੋ ਮੈਂ ਇਹਨੂੰ ਚਾਕੂ ਦੇ ਨਾਲ ਸਾਈਡ ਸਕ੍ਰੈਪ ਕਰਕੇ ਇਸ ਤਰੀਕੇ ਨਾਲ ਉਤਾਰ ਰਹੀ ਹਾਂ, ਔਰ ਬਿਲਕੁਲ ਪਤਲਾ ਟਰਾਂਸਪੇਰੈਂਟ ਸਾਡਾ ਜਿਹੜਾ ਅੰਬ ਪਾਪੜ ਬਣ ਕੇ ਤਿਆਰ ਹੈ। ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ, ਬਿਲਕੁਲ ਤੁਸੀਂ ਦੇਖ ਰਹੇ ਹੋ ਹੱਥ ਪ੍ਰੋਪਰ ਦਿਖਾਈ ਦੇ ਰਿਹਾ, ਇੰਨਾ ਜ਼ਿਆਦਾ ਵਧੀਆ ਸਾਡਾ ਪਤਲਾ ਅੰਬ ਪਾਪੜ ਬਣ ਕੇ ਤਿਆਰ ਹੋਇਆ। ਕਟਿੰਗ ਦੇਖ ਲਓ ਤੁਸੀਂ, ਮੈਂ ਇਹਨੂੰ ਰੋਲ ਬਣਾ ਕੇ ਔਰ ਪੀਸਿਸ ਦੇ ਵਿੱਚ ਕੱਟ ਕਰ ਰਹੀ ਹਾਂ। ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਇਹਨੂੰ ਕੱਟ ਕਰਕੇ ਰੱਖ ਸਕਦੇ ਹੋ। ਇੰਜੋਏ ਕਰੋ, ਕਿਉਂਕਿ ਮਾਰਕੀਟ ਦੇ ਵਿੱਚ ਜਿਹੜਾ ਅੰਬ ਪਾਪੜ ਤੁਸੀਂ ਲਿਆਂਦਾ ਹੋਏਗਾ, ਤੁਸੀਂ ਦੇਖੋਗੇ ਕਈ ਵਾਰੀ ਉਹਦੇ ਵਿੱਚ ਕੀ ਹੈ, ਕਿਰਕ ਹੁੰਦੀ ਹੈ, ਯਾਨੀ ਕਿ ਮਿੱਟੀ ਹੁੰਦੀ ਥੋੜੀ ਥੋੜੀ ਮੂੰਹ ਦੇ ਵਿੱਚ ਆਉਂਦੀ ਹੈ। ਸੋ ਘਰ ਦੇ ਵਿੱਚ ਫਰੈਸ਼ ਬਣਾ ਕੇ ਤਿਆਰ ਕਰੋ, ਕਵਰ ਕਰਕੇ ਬਣਾਓ, ਕੋਈ ਵੀ ਮਿੱਟੀ ਡਸਟ ਇਸ ਦੇ ਉੱਪਰ ਨਹੀਂ ਪਏਗੀ। ਬਹੁਤ ਜ਼ਿਆਦਾ ਪਤਲਾ ਅੰਬ ਪਾਪੜ ਬਣ ਕੇ ਸਾਡਾ ਤਿਆਰ ਹੋਇਆ ਹੈ, ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਹੈ। ਸੋ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰੀਕੇ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਨੈਕਸਟ ਰੈਸਪੀ ਲਈ ਦੇਖਦੇ ਹੋ the Kaur World. Thank you.